ਚਮਚਾ ਲੈਣਾ ਤੇ ਇੰਨਾ ਭਰ ਲੈਣਾ, ਠੀਕ ਆ। ਇੰਨਾ ਭਰ ਕੇ ਤੇ ਲੈਣਾ ਕਦੋਂ ਆ, ਇਹ ਮੈਂ ਤੁਹਾਨੂੰ ਵੀਡੀਓ ਦੇ ਅਖੀਰ ਦੇ ਵਿੱਚ ਦੱਸੂਗਾ। ਤੇ ਲੈਣਾ ਹੈਗਾ ਜੀ ਕੋਸੇ ਪਾਣੀ ਨਾਲ, ਠੀਕ ਆ। ਲੈਣਾ ਕਦੋਂ ਆ, ਇਹ ਮੈਂ ਤੁਹਾਨੂੰ ਵੀਡੀਓ ਦੇ ਅਖੀਰ 'ਚ ਦੱਸੂ ਤੇ ਇਹਦੇ ਫਾਇਦੇ ਕੀ ਆ, ਇਹ ਮੈਂ ਤੁਹਾਨੂੰ ਦੱਸ ਦਿੰਨਾ। ਜਿਹੜਾ ਤੁਹਾਡੇ ਪੇਟ ਦੀਆਂ ਸਮੱਸਿਆਵਾਂ, ਮੈਨੂੰ ਕਬਜੀ ਹੋ ਗਈ ਜੀ, ਮੇਰੇ ਤਾਂ ਨਾ ਕੁਛ ਹਜਮ ਨਹੀਂ ਆਉਂਦਾ ਜੀ, ਮੇਰਾ ਮਿਹਦਾ ਖਰਾਬ ਆ ਜੀ, ਮੇਰੇ ਤਾਂ ਕੁਛ ਪਚਦਾ ਨਹੀਂ, ਖਾਧਾ ਪੀਤਾ ਮੈਨੂੰ ਲੱਗਦਾ ਨਹੀਂ, ਸਾਰੀਆਂ ਸਮੱਸਿਆ ਹੱਲ ਆ ਦੋਸਤੋ ਆਹ ਔਸ਼ਧੀ ਨਾਲ। ਆਹ ਜਿਹੜਾ ਪਾਊਡਰ ਦਿਸ ਰਿਹਾ, ਇਹ ਤੁਹਾਡੀਆਂ ਸਾਰੀਆਂ ਬਿਮਾਰੀਆਂ ਦਾ ਇਲਾਜ ਕਰ ਦੂ। ਜਿਹੜੇ ਕਹਿ ਦਿੰਦੇ ਆ ਮੇਰੇ ਤਾਂ ਵਾਲ ਨਹੀਂ ਕਾਲੇ ਹੁੰਦੇ, ਮੇਰੇ ਵਾਲ ਡਿੱਗਦੇ ਆ, ਵਾਲ ਭਾਰੇ ਨਹੀਂ ਹੁੰਦੇ, ਇਹ ਚੀਜ਼ ਵਰਤ ਕੇ ਦੇਖੋ, ਠੀਕ ਹੈ ਦੋਸਤੋ। ਮੈਨੂੰ ਵੀ ਸਾਡੇ ਰਿਸ਼ਤੇਦਾਰਾਂ ਨੇ ਦੱਸਿਆ ਤੇ ਮੈਂ ਆਪਦੇ ਵਾਸਤੇ ਬਣਾਈ ਹੈ ਇਹ। ਇਹ ਦੂਜੀ ਵਾਰੀ ਬਣਾ ਰਿਹਾ ਮੈਂ ਦੋਸਤੋ। ਇਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਫਰਕ ਲੱਗਿਆ, ਇਸੇ ਕਰਕੇ ਮੈਂ ਦੂਜੀ ਵਾਰੀ ਬਣਾ ਰਿਹਾ। ਪਹਿਲਾਂ ਮੈਂ ਇਹ ਵਰਤੀ ਆ ਆਪ ਖੁਦ ਤੇ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਇਹਦਾ, ਠੀਕ ਆ। ਇਸੇ ਕਰਕੇ ਮੈਨੂੰ ਜੇ ਇਹ ਚੀਜ਼ ਚੰਗੀ ਲੱਗੀ ਤਾਂ ਹੀ ਬੰਦਾ ਕਹਿੰਦਾ ਨਾ ਵੀ ਯਾਰ ਵੀ ਐਵੇਂ ਮਹਿੰਗੀਆਂ ਚੀਜ਼ਾਂ ਲੋਕ ਵਰਤੀ ਜਾਂਦੇ ਆ, ਆਪਦਾ ਘਰ ਪੱਟੀ ਜਾਂਦੇ ਆ, ਤੇ ਇਹ ਤਾਂ ਫ੍ਰੀ ਦੇ ਵਿੱਚ ਇਲਾਜ ਆ, ਠੀਕ ਆ। ਆ ਕਿੰਨਾ ਕੁ ਹੁੰਦਾ ਇੰਨਾ ਚ? ਅੱਧਾ ਚਮਚਾ ਮੰਨ ਲਓ, ਅੱਧਾ ਚਮਚਾ ਲੈਣਾ ਹੈਗਾ ਜੀ ਇਹ ਕੋਸੇ ਪਾਣੀ ਨਾਲ, ਠੀਕ ਹੈ। ਲੈਣਾ ਕਦੋਂ ਆ? ਆ ਤੁਸੀਂ ਢੰਗ ਦੇਖ ਲਓ ਪਹਿਲਾਂ, ਲੈਣਾ ਵੀ ਦੱਸੂਗਾ ਕਦੋਂ ਆ, ਢੰਗ ਦੇਖ ਲਓ ਵੀ ਇਹ ਬਣਦਾ ਕਿਵੇਂ ਆ, ਠੀਕ ਹੈ ਦੋਸਤੋ।
ਵੱਡੇ ਸ਼ਹਿਰਾਂ ਦੇ ਵਿੱਚ ਪੰਸਾਰੀ ਦੀ ਦੁਕਾਨ ਹੁੰਦੀ ਹੈ ਦੋਸਤੋ। ਆਹ ਸਾਰਾ ਸਮਾਨ ਨਾ ਨਿਗਾਹ ਮਾਰ ਲਓ, ਤੁਹਾਨੂੰ ਅਸੀਂ ਕੋਲੇ ਤੋਂ ਕਰਕੇ ਦਿਖਾਉਣੇ ਆ, ਠੀਕ ਆ। ਪੰਸਾਰੀ ਨੂੰ ਜਾ ਕੇ ਕਹਿਣਾ ਸੌ ਗ੍ਰਾਮ ਸੁੱਕਾ ਆਂਵਲਾ ਦੇ ਦਿਓ ਜੀ। ਨੇੜਿਓਂ ਦੇਖ ਲਓ, ਇਹਦੀ ਪਛਾਣ ਦੇਖ ਲਓ, ਇਹਦੇ ਨਾਲ ਦਾ ਹੋਣਾ ਚਾਹੀਦਾ ਸੌ ਗ੍ਰਾਮ ਸੁੱਕਾ ਆਂਵਲਾ। ਸਸਤੀ ਜਿਹੀ ਚੀਜ਼ ਆ, ਜਦੋਂ ਸੌ ਪੰਜਾਹ ਰੁਪਈਏ ਦੀਆਂ ਚੀਜ਼ਾਂ ਨਾਲ ਤੁਹਾਡਾ ਫਾਇਦਾ ਹੋ ਰਿਹਾ, ਕਿਉਂ ਪ੍ਰੋਡਕਟਾਂ 'ਤੇ ਪੈਸੇ ਖਰਚ ਕੇ ਉਹਨੂੰ ਘਰੇ ਲਿਆ ਕੇ ਬਿਮਾਰੀ ਮੁੱਲ ਖਰੀਦ ਕੇ ਲੈ ਕੇ ਆਉਣਾ ਤੁਸੀਂ? ਆਹ ਦੇਸੀ ਦਵਾਈਆਂ ਨਾਲ ਤੁਹਾਡਾ ਇਲਾਜ ਹੁੰਦਾ ਜਦੋਂ, ਠੀਕ ਹੈ ਜੀ। ਆਹ ਦੇਖ ਲਓ, ਇਹਨੂੰ ਜੰਗ ਹਰੜਾਂ ਵੀ ਕਹਿ ਦਿੰਦੇ ਆ ਜਾਂ ਛੋਟੀ ਹਰੜ ਕਹਿ ਦਿਓ। ਪੰਸਾਰੀ ਨੂੰ ਜਾ ਕੇ ਸੌ ਗ੍ਰਾਮ ਹੀ ਇਹ ਲੈ ਲੈਣੀ ਆ ਦੋਸਤੋ। ਇੱਕ ਜਾਣੇ ਦੀ ਡੋਜ਼ ਦੱਸ ਰਹੇ ਆ, ਇੱਕ ਜਾਣੇ ਵਾਸਤੇ ਦਵਾਈ ਹੈ ਇਹ, ਔਸ਼ਧੀ ਹੈ ਜਿਹੜੀ ਆਯੁਰਵੈਦਿਕ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਡੋਜ਼ ਜਿੰਨੀ ਅਸੀਂ ਦੱਸਾਂਗੇ, ਖਾਣੀ ਕਿਵੇਂ ਆ ਉਹ ਵੀ ਅਸੀਂ ਦੱਸਾਂਗੇ, ਉਸੇ ਮੁਤਾਬਕ ਲਾਉਂਗੇ ਤਾਂ ਤੁਸੀਂ ਨਾ ਐ ਨਹੀਂ ਕਹਿ ਸਕਦੇ ਵੀ ਸਾਨੂੰ ਫਾਇਦਾ ਨਹੀਂ ਹੋਇਆ। ਅਜਮਾ ਕੇ ਦੇਖੋ ਪੰਦਰਾਂ ਦਿਨ, ਸਾਨੂੰ ਨਾ ਸੀਸਾਂ ਹੀ ਦੇਈ ਜਾਓਗੇ ਬੈਠੇ ਤੁਸੀਂ। ਆਹ ਮਿਸ਼ਰੀ ਆ, ਧਾਗੇ ਵਾਲੀ ਮਿਸ਼ਰੀ ਹੁੰਦੀ ਹੈ ਜਿਹੜੀ ਵੀਹ ਗ੍ਰਾਮ, ਠੀਕ ਆ। ਇਹ ਤਿੰਨ ਚੀਜ਼ਾਂ ਤੁਸੀਂ ਪੰਸਾਰੀ ਦੀ ਦੁਕਾਨ ਤੋਂ ਲਿਆ ਕੇ ਸਾਡੇ ਦੱਸੇ ਅਨੁਸਾਰ ਇਹਨਾਂ ਨੂੰ ਵਰਤ ਲਓ। ਆਹ ਮਿਕਸੀ ਹਰ ਘਰ ਦੇ ਵਿੱਚ ਹੁੰਦੀ ਆ, ਇਹਦੇ ਵਿੱਚ ਪਾ ਕੇ, ਠੀਕ ਆ, ਵਾਰੀ ਸਿਰ ਇਹਨਾਂ ਨੂੰ ਪਾ ਲੈਣਾ। ਇਸ ਤਰ੍ਹਾਂ ਤੁਹਾਡੇ ਸਾਹਮਣੇ ਦੇਖ ਲਓ ਹਨਾ, ਅਸੀਂ ਬਣਾਇਆ ਤੇ ਇਸ ਤਰ੍ਹਾਂ ਪਾ ਕੇ ਨਾ ਇਹਨੂੰ ਮਹੀਨ ਪੀਸ ਲੈਣਾ, ਜਿਵੇਂ ਕਹਿੰਦੇ ਆਪਾਂ ਬਰੀਕ ਪੀਸ ਲੈਣਾ, ਬਿਲਕੁਲ ਬਰੀਕ, ਤਾਂ ਜੋ ਇਹ ਸਰੀਰ ਦੇ ਅੰਦਰ ਜਾ ਕੇ ਜ਼ਿਆਦਾ ਫਾਇਦਾ ਜਲਦੀ ਕਰ ਸਕੇ। ਠੀਕ ਹੈ ਦੋਸਤੋ, ਇਹ ਸਾਰਾ ਕੁਛ ਨਾ ਵੀ ਇਹ ਕਿਤਾਬਾਂ ਦੇ ਵਿੱਚੋਂ ਪੜ੍ਹ ਕੇ ਤੇ ਆਪਦੇ ਉੱਤੇ ਅਜਮਾ ਕੇ ਫਿਰ ਤੁਹਾਨੂੰ ਦੱਸ ਰਹੇ ਹਾਂ। ਜਿਹੜਾ ਪੇਟ ਦਾ ਭਾਰੀਪਨ ਜਿਹਾ ਹੁੰਦਾ, ਹੋਰ ਹੀ ਭੈੜੇ ਭੈੜੇ ਜਿਹੇ ਲੱਗਦੇ ਹੁੰਦੇ ਆਪਣੇ ਸਰੀਰ ਜੇ, ਉਹ ਸਾਰਾ ਕੁਝ ਠੀਕ ਹੋ ਕੇ ਤੇ ਸੋਹਣੇ ਜਚਣ ਲੱਗ ਪੈਂਦੇ ਕੱਪੜੇ। ਆਏਂ ਆਪਣੇ ਕੱਪੜੇ ਜੱਚਦੇ ਨਹੀਂ ਨਾ ਹੁੰਦੇ, ਹੋਰ ਹੀ ਗੋਲ ਗੱਪੇ ਜਿਹੇ ਵਰਗਾ ਸਰੀਰ ਹੋਇਆ ਹੁੰਦਾ, ਉਹ ਸਾਰਾ ਕੁਝ ਤੁਹਾਡਾ ਠੀਕ ਹੋ ਜੂ। ਮਿਹਦਾ ਪਾਚਨ ਤਾਕਤ ਆ ਜਿਹੜੀ ਆਪਣੀ ਵੱਧ ਜਾਣੀ ਆ, ਪਾਚਨ ਸ਼ਕਤੀ ਜਿਹੜੀ ਹੁੰਦੀ ਆ। ਆਹ ਮਿਕਸੀ ਦੇ ਵਿੱਚ ਪਾ ਕੇ ਗੇੜਾ ਦਵਾ ਕੇ ਤੇ ਜਮਾਂ ਬਰੀਕ ਪੀਸ ਕੇ ਪਾਊਡਰ ਬਣਾ ਲਓ ਤੇ ਇਹਨੂੰ ਪਾਊਡਰ ਨੂੰ ਕਿਸੇ ਬਰਤਨ 'ਚ ਜਾਂ ਕਿਸੇ ਕਾਸੇ 'ਚ ਵੀ ਤੁਸੀਂ ਪਾ ਕੇ ਰੱਖ ਲਓ ਤੇ ਜਿਵੇਂ ਤੁਹਾਨੂੰ ਅਸੀਂ ਦੱਸਾਂਗੇ ਉਸ ਤਰ੍ਹਾਂ ਤੁਸੀਂ ਇਹਨੂੰ ਵਰਤ ਲੈਣਾ। ਤੇ ਜੇ ਨਾ ਰਿਜ਼ਲਟ ਆਵੇ ਤਾਂ ਸਾਡੀ ਵੀਡੀਓ ਦੇ ਉੱਤੇ ਲਿਖ ਦਿਓ, ਠੀਕ ਆ। ਆਹ ਵੀਡੀਓ ਨੂੰ ਸੇਵ ਕਰਕੇ ਰੱਖ ਲਓ, ਠੀਕ ਆ। ਸਾਡਾ ਜਿਹੜਾ ਹੈਗਾ ਇਹ ਆਪਦਾ ਅਜਮਾਇਆ ਹੋਇਆ ਨੁਸਖਾ, ਇਹਦਾ ਰਿਜ਼ਲਟ ਸੌ ਪਰਸੈਂਟ ਆ ਦੋਸਤੋ, ਸੌ ਪਰਸੈਂਟ। ਤੇ ਜੇ ਨਾ ਰਿਜ਼ਲਟ ਆਵੇ ਤਾਂ ਅਸੀਂ ਬੈਠੇ ਹਾਂ। ਇਹਦਾ ਕੋਈ ਵੀ ਨੁਕਸਾਨ ਨਹੀਂ, ਤੁਹਾਡੇ ਵਾਲ ਕਾਲੇ ਹੋਣਗੇ, ਜੜ੍ਹ ਤੋਂ ਮਜ਼ਬੂਤ ਹੋਣਗੇ, ਸੰਘਣੇ ਹੋਣਗੇ, ਪੇਟ ਦੀਆਂ ਜਿੰਨੀਆਂ ਬਿਮਾਰੀਆਂ ਸਾਰੀਆਂ ਠੀਕ ਹੋ ਜਾਣਗੀਆਂ ਫ੍ਰੀ ਦੇ ਵਿੱਚ ਘਰੇਲੂ ਚੀਜ਼ਾਂ ਦੇ ਨਾਲ।
ਦੋਸਤੋ, ਇਹ ਤੁਸੀਂ ਬਣਦੀ ਦੇਖ ਲਈ ਆ, ਠੀਕ ਆ। ਤੇ ਇਹ ਇੰਨਾ ਤੁਸੀਂ ਆ ਚਮਚਾ ਭਰ ਲਿਆ ਕਰੋ ਇੰਨਾ ਕੁ, ਤੜਕੇ ਨਿਰਣੇ ਕਾਲਜੇ ਲੈਣਾ ਤੁਸੀਂ ਇਹ। ਇਹਦੇ ਨਾਲ ਜਿਹੜਾ ਤੁਹਾਡਾ ਜਿਵੇਂ ਕਹਿ ਲਈਏ ਮਲ ਤਿਆਗ ਆ ਹਨਾ, ਜਿਹਨੂੰ ਫਲੱਸ਼ ਕਹਿ ਦਿੰਦੇ ਆ ਤੁਸੀਂ, ਇਹ ਸਹੀ ਹੋ ਜਾਊਗਾ ਤੁਹਾਡਾ ਤੰਤਰ। ਕਹਿੰਦੇ ਵੀ ਸਿਹਤ ਦਾ ਰਾਜ ਹੁੰਦਾ, ਜੇ ਤੁਹਾਨੂੰ ਸਹੀ ਟਾਈਮ ਤੇ ਫਲੱਸ਼ ਆ ਰਹੀ ਆ, ਠੀਕ ਬਾਥਰੂਮ ਆ ਰਿਹਾ ਤੇ ਤੁਹਾਡੇ ਖਾਧਾ ਪੀਤਾ ਹਜਮ ਆ ਰਿਹਾ, ਮਤਲਬ ਕਿ ਤੁਸੀਂ ਤੰਦਰੁਸਤ ਹੋ, ਤੁਹਾਨੂੰ ਡਾਕਟਰ ਦੀ ਲੋੜ ਨਹੀਂ ਹੈਗੀ। ਜੇ ਇਹ ਤੁਹਾਡੀਆਂ ਤਿੰਨੇ ਚੀਜ਼ਾਂ ਠੀਕ ਆ। ਜੇ ਇਹਨਾਂ 'ਚ ਕੋਈ ਵਿਘਨ ਆ, ਮਤਲਬ ਕਿ ਤੁਸੀਂ ਬਿਮਾਰ ਹੋ, ਠੀਕ ਆ। ਆਹ ਪਾਊਡਰ ਤੁਸੀਂ ਦੇਖ ਲਿਆ ਵੀ ਇਹ ਬਣਦਾ ਕਿਵੇਂ ਆ। ਡੋਜ਼ ਮੈਂ ਤੁਹਾਨੂੰ ਦੱਸਤੀ ਵੀ ਇਹਦਾ ਅੱਧਾ ਚਮਚਾ ਤੇ ਆ ਗਰਮ ਪਾਣੀ ਦੇ ਨਾਲ ਲੈਣਾ ਬੈਠ ਕੇ ਸੁਬਾਹ ਸਵੇਰੇ ਨਿਰਣੇ ਕਾਲਜੇ।
ਤੇ ਠੀਕ ਹੈ, ਇਹਦੇ ਨਾਲ ਤੁਹਾਡਾ ਸਾਰਾ ਸਿਸਟਮ ਲੋਟ ਆ ਜਾਊਗਾ। ਪੰਦਰਾਂ ਦਿਨ ਲਗਾਤਾਰ ਵਰਤ ਕੇ ਦੇਖੋ, ਤੇ ਜੇ ਨਾ ਚਿਹਰੇ ਤੇ ਲਾਲੀ ਤੇ ਰੌਣਕ ਆਈ, ਜਿਹੜੇ ਘਰ ਦੇ ਕਹਿੰਦੇ ਤੂੰ ਤਾਂ ਬੁਝਿਆ ਬੁਝਿਆ ਰਹਿੰਦਾ ਸੀ, ਜੇ ਨਾ ਤੁਹਾਡੇ ਚਿਹਰੇ ਹੱਸੂ ਹੱਸੂ ਕਰਨ ਲੱਗਿਆ, ਤੇ ਮੈਨੂੰ ਤੁਸੀਂ ਕਹਿ ਦਿਓ ਵੀ ਯਾਰ ਤੂੰ ਸੇਖੋਂ ਸਾਹਿਬ ਤੂੰ ਗਲਤ ਗੱਲ ਕਰਤੀ। ਠੀਕ ਹੈ, ਤੇ ਜੇ ਤੁਹਾਡਾ ਫਾਇਦਾ ਹੋਇਆ ਦੋਸਤੋ, ਵਾਲ ਕਾਲੇ ਹੋਣ ਲੱਗ ਪਏ, ਜੜ ਤੋਂ ਮਜ਼ਬੂਤ ਹੋਣ ਲੱਗ ਪਏ, ਪੇਟ ਦੀਆਂ ਸਾਰੀਆਂ ਸਮੱਸਿਆਵਾਂ ਠੀਕ ਹੋਣ ਲੱਗ ਪਈਆਂ, ਠੀਕ ਆ, ਤੇ ਤੁਹਾਡਾ ਜਿਹੜਾ ਪਾਚਨ ਸ਼ਕਤੀ ਵਧਣ ਲੱਗ ਪਈ, ਤਾਂ ਕਹਿ ਦਿਓ ਵੀ ਸੇਖੋਂ ਸਾਹਿਬ ਤੂੰ ਤਾਂ ਯਾਰ ਸਿਰਾ ਹੀ ਆ, ਤੇ ਵੀ ਤੇਰੀ ਜਿਹੜੀ ਦੱਸੀ ਗੱਲ ਨੇ ਸਾਡੀ ਜ਼ਿੰਦਗੀ ਬਦਲਤੀ। ਤੇ ਦੋਸਤੋ, ਇਹ ਵੀਡੀਓ ਸ਼ੇਅਰ ਕਰ ਦਿਓ, ਆਪਦੇ ਕੋਲੇ ਸੇਵ ਕਰਕੇ ਰੱਖ ਲਓ, ਬਹੁਤ ਕੰਮ ਦੀ ਗੱਲ ਦੱਸੀ ਅੱਜ ਮੈਂ ਤੁਹਾਨੂੰ। ਧੰਨਵਾਦ ਵੀਡੀਓ ਲਾਸਟ ਤੱਕ ਦੇਖਣ ਲਈ।